ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਧੂੰਆਂ ਜਿਹਾ ਵਾਹਵਾ ਜੀ ਅੱਜ, ਧੁੰਦ ਜੀ ਵਾਹਵਾ ਪਈ ਹੋਈ ਆ। ਰਹਿ ਗਏ ਸੀ 6 ਕਿੱਲੇ ਰਹਿ ਗਏ ਪਲਾਅ ਕਰਨ ਵਾਲੇ। ਜਿਹੜੇ ਕੱਲ੍ਹ ਕਰਕੇ ਗਿਆ ਸੀ, ਰੋਟਾਵੇਟਰ ਮਾਰਨ ਵਾਲਾ ਰਹਿ ਗਿਆ ਸੀਗਾ ਤੇ ਬੰਦਾ ਲੱਗਿਆ ਹੋਇਆ ਰੋਟਾਵੇਟਰ ਪਾ ਕੇ। ਸਵੇਰ ਦਾ ਆਇਆ ਹੋਇਆ 4 ਵਜੇ ਦਾ। ਚਾਹ ਚੂਹ ਪੀ ਕੇ ਲੱਗਦੇ ਆ ਕਿਆੜੇ ਹੋ ਕੇ। ਪਲਾਅ ਨੂੰ ਤਾਂ ਕੁਛ ਵੀ ਟਾਈਮ ਨਹੀਂ ਲੱਗਦਾ, ਚੱਕ ਲੋ ਭਰ ਲੋ ਵਾਲਾ ਕੰਮ ਹੀ ਆ। 110 ਦੀ ਪਰਾਲੀ ਸੀ, ਬਣ ਗਿਆ ਪੂਰਾ ਵਧੀਆ ਖੇਤ। ਹੁਣ ਇੱਕ ਅੱਧੇ ਦਿਨ ਚ ਬੀਜਾਂਗੇ ਆਲੂ। ਲਓ ਵੀ, ਡਰਾਈਵਰ ਬਦਲੀ ਹੋ ਗਏ। ਹੁਣ ਪੂਰੇ ਵਧੀਆ ਤਿਆਰ ਹੋ ਰਹੇ ਆ ਖੇਤ।
ਲਓ ਜੀ, ਪਲਾਓ ਤੇ ਇਹ ਚੱਲ ਗਿਆ 18.2, 18 ਘੰਟੇ ਚੱਲ ਗਿਆ ਮੈਨੂੰ। ਤੇ ਇਹਦੇ ਵਿੱਚ ਪੈ ਗਿਆ ਹੁਣ 3 ਕੁ ਲੀਟਰ।
ਕਿੰਨੀਆਂ ਫੁੱਲ ਪੈ ਗਈਆਂ?
ਤਿੰਨ ਫੁੱਲ ਪੈ ਗਈਆਂ।
ਚੌਥੀ।
36, 3, 38, 39 ਲੀਟਰ ਪੈ ਗਿਆ। ਉਹਦਾ ਵੀ ਦੇਖਣਾ, ਉਹ ਸੋਨਾਲੀਕਾ ਲਿਆਇਆ।
ਉਹ ਲਿਆਉਂਦੇ।
ਲਓ ਵੀ, ਹੁਣ ਸੋਨਾਲੀਕੇ 'ਚ ਪਾਵਾਂਗੇ ਤੇਲ। ਇਹ ਰੋਟਾਵੇਟਰ ਤੇ ਚੱਲਦਾ ਸੀ, 21 ਕਿੱਲਿਆਂ ਵਿੱਚ ਦੀ ਇਹ ਲੰਘ ਗਿਆ। ਲਓ ਜੀ, ਹੁਣ ਸੋਨਾਲੀਕੇ 'ਚ ਪਾਵਾਂਗੇ ਤੇਲ। ਇਹ ਰੋਟਾਵੇਟਰ ਤੇ ਚੱਲਦਾ ਸੀ 9 ਫੁੱਟਾ, 21 ਕਿੱਲਿਆਂ ਵਿੱਚ ਦੀ ਇਹ ਲੰਘ ਗਿਆ। ਇਹਦੀ ਵੀ ਦੱਸਦੇ ਆਂ ਵੀ ਪ੍ਰਤੀ ਕਿੱਲਾ ਇਹਦੀ ਕੀ ਐਵਰੇਜ ਆਈ ਆ ਰੋਟਾਵੇਟਰ ਤੇ। ਇਹਦੀ ਆਪਾਂ ਬਣਾਉਣੀ ਆ ਬਾਅਦ ਚ ਫੋਨ ਤੇ, ਐਵਰੇਜ ਕੱਢਣੀ ਆ।
ਠੀਕ।
ਸੋਨਾਲੀਕਾ ਖਾ ਗਿਆ 100 ਲੀਟਰ ਤੇਲ ਪਲਾਓ ਤੋਂ ਬਾਅਦ ਜਿਹੜਾ ਚੱਲਿਆ ਵਾ ਰੋਟਾਵੇਟਰ 100 ਡਿਵਾਈਡ 21, 4.75 ਲੀਟਰ ਦੀ ਐਵਰੇਜ ਦਿੱਤੀ ਆ ਇਹਨੇ। ਤੇ ਮੈਸੀ ਨੇ ਕੀਤੇ ਆ ਪਲਾਓ 21 ਕਿੱਲੇ, ਉਹਨੇ ਖਾਧਾ ਵਾ 94 ਲੀਟਰ ਤੇਲ। ਜੇ ਘੰਟੇ ਆਪਾਂ ਦੇਖੀਏ, ਉਹ ਚੱਲਿਆ ਵਾ 18 ਘੰਟੇ, ਪਲਾਓ ਦੇ ਉੱਤੇ 18 ਘੰਟੇ ਚੱਲਿਆ ਵਾ, 94।
5.25 ਲੀਟਰ ਦੀ ਐਵਰੇਜ ਆਈ ਆ ਉਹਦੀ ਪਲਾਉ ਦੇ ਉੱਤੇ, ਚਾਰ ਪਲਾਉ ਸੈਂਪਲ। ਤੇ ਕਿੱਲੇ ਦੇ ਹਿਸਾਬ ਦੇਖੀਏ, ਫੇਰ ਆਈ ਆ 4.5 ਲੀਟਰ ਪਲਾਉ ਦੇ ਉੱਤੇ ਮੈਸੀ 9500 ਦੇ।